ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Cheema dairy farm ਦੇ ਉੱਤੇ। ਆਹ ਜਿਹੜੀ ਗਾਂ ਗੀ, ਦੂਜੇ ਸੂਏ ਸੂਣਾ ਇਹਨੇ। ਪਿਛਲੇ ਸੂਏ 16-17 ਲੀਟਰ ਦੁੱਧ ਦਿੱਤਾ। ਇਹ ਪਿੰਡ ਰੋਹਣੋ, ਮਲੇਰਕੋਟਲਾ ਤੋਂ ਖੰਨਾ ਰੋਡ ਦੇ ਉੱਤੇ ਹੈਗੀ ਆ। ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਤਾਂ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਲੈ ਸਕਦਾ ਹੈ। ਠੰਡੀ ਸੀਲ ਗਾਂ, ਸੂਣ 'ਚ ਅਜੇ ਥੋੜ੍ਹਾ ਜਿਹਾ ਟਾਈਮ ਪਿਆ ਇਹਦੇ। ਜੇ ਕਿਸੇ ਨੇ ਵੀ ਲੈਣੀ ਹੋਵੇ ਤਾਂ ਇਹ ਲੈ ਸਕਦਾ ਹੈ। ਤੇ ਬਾਕੀ ਮਲੇਰਕੋਟਲਾ ਤੋਂ ਜਦੋਂ ਖੰਨੇ ਨੂੰ ਜਾਂਦੇ ਹਾਂ, 30 ਕਿਲੋਮੀਟਰ ਖੰਨੇ ਨੂੰ ਜਾ ਕੇ ਉੱਥੇ ਪਿੰਡ ਹੈ ਇਹਨਾਂ ਦਾ ਰੋਹਣੋ। ਬਾਕੀ ਆਪਣੀ ਘਰ ਜਾ ਕੇ ਤਸੱਲੀ ਕਰਕੇ ਦੋ ਡੰਗ ਚੋ ਕੇ ਲਓ, ਜੇਕਰ ਸੂਈ ਤੇ ਲੈਂਦੇ ਹੋ। ਜੇ ਇੱਦਾਂ ਹੀ ਲੈਂਦੇ ਹੋ ਤਾਂ ਚੈੱਕ ਪਾਸ ਕਰਕੇ ਲੈਣੀ ਚਾਹੀਦੀ ਹੈ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ ਤੇ।